ਓਏ ਬਾਕੀ ਅੰਦਰ ਆਇਆ।
ਕੁੜੀ ਵੀ ਕੱਢਾਂਗੇ। ਹੋਰ ਹੀ ਕੁੜੀ।
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ ਦੱਸ, ਲੈ ਲੈ ਜਵਾਬ।
ਮੇਰਾ ਫਰੈਂਡ ਆ ਮੇਰਾ।
ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ ਜਿਹੜੇ ਤੁਸੀਂ ਜਿਹਨੂੰ ਕਹਿੰਦੇ।
ਇਹ ਨਾ ਮੈਨੂੰ ਵਧਾਈ ਦੇਣ ਆਈ ਆ ਯਾਰ।
ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਆ।
ਉਹ ਨਵੇਂ ਸਾਲ ਦੀ ਵਧਾਈ ਦੇ ਕੋਈ ਥਾਣਾ ਰਹਿ ਗਈ? ਸਾਡੇ ਲੋਕਾਂ ਦੀ ਗੱਲਾਂ ਨਹੀਂ ਸੁਣ ਜਾਂਦੇ ਪਏ। ਦੱਸੋ ਭਾਜੀ, ਉਹਨਾਂ ਨੂੰ ਯਾਰ ਨਜਾਇਜ਼ ਕਰ ਰਹੇ ਹੋ ਤੁਸੀਂ ਧੱਕਾ ਭਾਜੀ ਉਹਨਾਂ ਨੂੰ।
ਅਸੀਂ ਤਾਂ ਕੁਛ ਕੀਤਾ ਹੀ ਨਹੀਂ ਭਰਾ ਮੇਰੇ।
ਤੇ ਉਹਨਾਂ ਨੂੰ ਤੁਸੀਂ ਲੇਡੀ ਨੂੰ ਥੱਪੜ ਮਾਰਿਆ ਸੁਣਿਆ ਸੀ।
ਨਹੀਂ, ਇਹ ਗਲਤ ਆ। ਮਾਰ ਸਕਦੀ ਪੁਲਿਸ, ਮਾਰ ਰਹੀ ਥੱਪੜ।
ਉਹ ਕਹਿੰਦਾ ਮੈਂ ਥੱਪੜ ਮਾਰਿਆ ਨਹੀਂ, ਹੁਣ ਕਹਿੰਦਾ ਕਹਿੰਦਾ ਮੈਂ ਥੱਪੜ ਹੀ ਨਹੀਂ ਮਾਰਿਆ।
ਮਾਰਿਆ ਕਿਉਂ ਨਹੀਂ?
ਸਰ, ਮੇਰਾ ਇੱਕ ਫਰੈਂਡ ਆ, ਮੈਂ ਨਾਰਮਲੀ ਇਹਨੂੰ ਵਧਾਈ ਦੇਣ ਆਈ ਨਵੇਂ ਸਾਲ ਦੀ।
ਕੁੜੀਆਂ ਦੀ ਕਿਹੜੀ ਗੱਲ ਹੋ ਗਈ? ਤੁਸੀਂ ਦੱਸੋ ਭਾਜੀ, ਕਿੰਨੇ ਸਾਲ ਦੇ ਵਾਕਫ ਆਪਾਂ?
ਨਹੀਂ ਨਹੀਂ, ਮੇਰੇ ਘਰ ਵਾਲੀ ਆ।
ਮੈਂ ਕਿਹਨੂੰ ਕਿਹਾ ਤੁਹਾਨੂੰ ਮੇਰੇ ਘਰ ਵਾਲੀ?
ਭਾਜੀ, ਤੁਹਾਡੀ ਗੱਲ ਤੇ ਐਗਰੀ ਆ, ਤੁਸੀਂ ਵਧਾਈ ਲੈ ਰਹੇ ਹੋ, ਠੀਕ ਹੈ, ਤੁਹਾਡੀ ਗੱਲ ਠੀਕ ਹੈ, ਐਗਰੀ ਲੈ ਰਹੇ ਹੋ। ਉਸ ਲੇਡੀ ਨੂੰ ਥੱਪੜ ਮਾਰਿਆ ਤੁਸੀਂ?
ਮਾਰ ਸਕਦਾ।
ਤੁਸੀਂ ਆਪਣੇ ਜੋ ਵੀ ਤੁਹਾਡਾ ਰਿਲੇਸ਼ਨ ਆ, ਸਾਨੂੰ ਕੋਈ ਨਹੀਂ ਲੈਣਾ ਦੇਣਾ।
ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ?
ਉਹਨੂੰ ਛੱਡੋ ਭਾਜੀ, ਉਹ ਮੈਟਰ ਹੀ ਨਹੀਂ ਕਰਦਾ। ਮੈਟਰ ਇਹ ਕਰਦਾ, ਤੁਸੀਂ ਲੇਡੀਜ਼ ਨੂੰ ਥੱਪੜ ਮਾਰਿਆ, ਯੈਸ ਔਰ ਨੋ?
ਇਹ ਗਲਤ ਹੈ, ਬਿਲਕੁਲ ਗਲਤ ਹੈ।
ਆਓ, ਇੱਕ ਮਿੰਟ ਮੇਰੀ ਗੱਲ ਸੁਣੋ ਇੱਧਰ। ਇੱਕ ਮਿੰਟ, ਬੁਲਾਓ, ਬੁਲਾਓ ਇੱਧਰ।
ਜਦੋਂ ਕਹਿੰਦਾ ਮੈਡੀਕਲ ਕਰਾਉਣਾ, ਤੂੰ ਕੀ ਕਿਹਾ ਅੱਗੋਂ ਮੈਨੂੰ?
ਭੈਣੇ, ਬੱਚੇ ਸੌ ਖਾ।
ਨਹੀਂ, ਉੱਤੋਂ ਤੂੰ ਕੀ ਕਹਿ ਰਿਹਾ?
ਇੱਕ ਮਿੰਟ, ਕਾਮ ਡਾਊਨ, ਆਰਾਮ ਨਾਲ, ਆਰਾਮ ਨਾਲ।
ਇੱਥੇ ਪੱਕਾ ਬਹੁਤ ਪੁਰਾਣਾ ਲੱਗਿਆ ਯਾਰ।
ਖਾ ਜਾ ਬੱਚੇ ਨੂੰ।
ਬੱਚਾ ਨਹੀਂ ਖਾਣਾ ਨਾ ਕਦੀ ਲੱਗਾ ਨਹੀਂ।
ਆ ਦੇਖੋ, ਬੱਚੇ ਨੂੰ ਸੌ ਖਾ ਰਹੀ ਹੈ।
ਹਾਂ, ਤੂੰ ਆਂਦੇ ਮੇਰੇ ਬੰਦੇ ਨੂੰ ਉਂਗਲਾਂ ਵੀ ਤੋੜੀਆਂ।
ਨਹੀਂ, ਆਪਸ ਚ ਲੜੇ, ਆਪਸ ਚ ਲੜੇ, ਆਪਸ ਚ ਲੜੇ, ਆਪਸ ਚ। ਨਾ ਨਾ, ਆਪਸ ਚ ਲੜੇ, ਆਪਸ ਚ। ਭਾਜੀ, ਕਿੰਨੇ ਸਾਲ ਦੀ ਵਾਕਿਫ ਆਪਣੀ? ਐਂ ਦੱਸੋ ਮੈਂ
ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ ਜਿਹੜੇ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਇਹ ਨਾ ਮੈਨੂੰ ਵਧਾਈ
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਆ।
ਆ ਗਈ, ਦੱਸੋ ਅਸੀਂ ਤੂੰ ਕਿਉਂ ਆਈ ਇੱਥੇ?
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ ਦੱਸ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਦੱਸ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਆ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਚੌਂਕੀ ਹੈ ਮੈਮ ਇਹ।
ਸਰ, ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ ਜਿਹੜੇ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਇਹ ਨਾ ਮੈਨੂੰ ਵਧਾਈ
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਆ।
ਧੱਕਾ ਕਰਦੇ ਨੇ।
ਟਪਾ ਲਓ ਗੱਡੀਆਂ ਜਿਹੜੀਆਂ।
ਆ ਦੇਖ ਵੀਰੇ,
ਜੱਸਾ ਭਾਈ, ਇਹ ਦੇਖ ਲਓ, ਧੱਕਾ ਕਰ ਰਹੇ ਸ਼ਰੇਆਮ।
ਭਰਜਾਈ ਨੂੰ ਧੱਕਾ ਮਾਰਿਆ।
ਇਹਨੇ ਨਾ, ਉਹਨੇ
ਸਾਰੇ ਥਾਣੇ ਨੇ ਦਾਰੂ ਪੀਤੀ ਹੋਈ ਆ।
ਪੂਰੇ ਥਾਣੇ ਦਾ ਮੁਲਾਜ਼ਾ ਹੋਣਾ, ਪੂਰੇ ਥਾਣੇ ਦਾ।
ਸਾਡੇ ਭਰਜਾਈ ਨੂੰ ਥੱਪੜ ਮਾਰੇ।
ਪੂਰੇ ਆ ਦੇਖ ਲਓ।
ਇਹਨਾਂ ਨੇ।
ਆ ਦੇਖ ਲਓ ਕਿੱਦਾਂ ਕੁੱਟਿਆ ਇਹਨਾਂ ਨੇ, ਉਹ ਮੁਲਾਜ਼ਮ ਨੇ ਕੁੱਟਿਆ ਇਹਨਾਂ ਨੇ।
ਆਹ ਦਾਰੂ
ਕੋਲ ਖੜੇ ਆ, ਕੋਲ ਖੜੇ ਆ, ਪੁੱਛ ਲਓ ਚਾਹੇ।
ਆ ਜਿਹੜਾ ਚੌਂਕੀ ਇੰਚਾਰਜ ਆ।
ਉਹਨੇ ਮਾਰਿਆ, ਉਹਨੇ ਚਪੇੜਾਂ ਮਾਰੀਆਂ ਬੰਦੇ ਨੇ।
ਉਹ ਜਿਹੜਾ ਅੰਦਰ ਬੈਠਾ ਵਾ ਚੌਂਕੀ ਇੰਚਾਰਜ।
ਉਹਨੇ ਮਾਰੀ। ਬੈਂਸ ਸਾਹਿਬ ਵੀ ਆ ਰਿਹਾ ਉਰੇ।
ਆ ਦੇਖੋ।
ਇਹਨੂੰ ਤਾਰੋ ਬਾਹਰ। ਉਹਨੇ ਚਪੇੜ ਮਾਰੀ ਸਾਡੇ, ਬਾਹਰ ਕੱਢੋ। ਨਹੀਂ, ਨਹੀਂ।
ਭਾਈ, ਇਹਨਾਂ ਨੂੰ ਤਾਰੋ ਯਾਰ।
ਭਾਈ, ਨਹੀਂ, ਉਹਨੂੰ ਤਾਰੋ ਬੰਦੇ ਨੂੰ।
ਨਹੀਂ, ਨਹੀਂ, ਉਹਨੂੰ ਤਾਰੋ।
ਉਹ ਜਾਣਾ ਨਹੀਂ ਓਏ। ਤਾਰੋ, ਤਾਰੋ।
ਸਾਡੇ ਬਾਊ ਜੀ, ਇਹਨਾਂ ਨੇ ਸਾਡੀ ਭਰਜਾਈ ਦੇ ਚਪੇੜ ਮਾਰੀ, ਸਾਡੇ ਭਰਾ ਨੂੰ ਕੁੱਟਿਆ। ਨਹੀਂ ਅਸੀਂ।
ਨਹੀਂ, ਨਹੀਂ, ਬਾਹਰ ਕੱਢੋ ਜੀ ਇਹਨੂੰ।
ਮਾਰ ਰਹੇ ਹੋ।
ਇਹਨੇ ਬਾਹਰ ਕੱਢੋ ਇਹਨੂੰ।
ਕਹਿਣਾ ਚਾਹੁੰਦੇ ਆ।
ਬਾਹਰ ਕੱਢੋ ਇਹਨੂੰ।
ਸਸਪੈਂਡ ਹੋਣੀ।
ਆਹ ਦੇਖ ਲਓ ਜੀ, ਇਹਨਾਂ ਨੇ ਸਾਰਿਆਂ ਨੇ ਦਾਰੂ ਪੀਤੀ ਹੋਈ ਆ। ਪੂਰੀ ਚੌਂਕੀ ਨੇ ਦਾਰੂ ਪੀਤੀ, ਪੂਰੀ ਚੌਂਕੀ ਨੇ।
ਆ ਪੂਰੀ ਚੌਂਕੀ ਨੇ ਦਾਰੂ ਪੀਤੀ ਹੋਈ ਹੈ ਜੀ।
ਉਹ ਥਾਣੇਦਾਰ ਨੇ ਚਪੇੜਾਂ ਮਾਰੀਆਂ ਸਾਡੇ ਉਹਦੇ ਲੇਡੀਜ਼ ਦੇ।
ਪੂਰੇ ਥਾਣੇ ਨੇ ਦਾਰੂ ਪੀਤੀ, ਪੂਰੇ ਥਾਣੇ ਨੇ।
ਆਹ ਦੇਖੋ, ਉਹਦੀ ਬਾਈਟ ਲਓ ਨੇ, ਦਾਰੂ ਪੀਤੀ ਹੋਈ ਕਿੰਨੀ।
ਬਾਈਟ ਲਾਉਣ ਦੀ।
ਇਹ ਭਗਵੰਤ ਮਾਨ ਸਰਕਾਰ ਆ।
ਸੱਟਾਂ, ਸੱਟਾਂ ਲੱਗੀਆਂ ਉਹਦੇ।
ਅਸੀਂ ਕਹਿੰਦੇ ਅੱਜ ਕੱਲ੍ਹ ਸਾਡੇ ਨਾਲ ਗੁੰਡਾਗਰਦੀ ਹੋ ਰਹੀ ਹੈ ਸਾਰਾ ਸ਼ਰੇਆਮ। ਸਾਡੇ ਭਰਾ ਨੂੰ ਮਾਰ ਮਾਰ ਕੇ ਖੂਨੋ ਖੂਨ ਕੀਤਾ ਪੁਲਿਸ ਨੇ। ਆ ਦੇਖੋ, ਹੈਂ, ਆ ਕੋਈ ਸਰਕਾਰ ਹੈ? ਹੁਣ
ਸਰ, ਇਹ ਬੰਦੇ ਨੂੰ ਬੁਲਾ ਦਿਓ। ਨਹੀਂ, ਇਹਨੂੰ ਬੁਲਾ ਦਿਓ ਬਸ, ਕਾਈਂਡਲੀ ਪਲੀਜ਼। ਤੁਹਾਡੇ ਨਾਲ ਮੇਰੇ ਨਾਲ ਕੋਈ ਗੱਲ ਨਹੀਂ। ਇਹ ਬੰਦੇ ਨੇ ਚਪੇੜ ਮਾਰੀ, ਇਹਨੂੰ ਬਾਹਰ ਕੱਢ ਦਿਓ ਬਸ, ਇਹਨੂੰ ਬਾਹਰ ਕੱਢ ਦਿਓ।
ਕਿੱਦਾਂ ਦੀ ਸਰਕਾਰ ਹੈ ਇਹ? ਬੰਦੇ ਸਸਪੈਂਡ ਹੋਣੇ ਚਾਹੀਦੇ ਸਾਰੇ, ਨੌਕਰੀ ਬਰਖਾਸਤ ਹੋਣੇ ਬੰਦੇ ਨੌਕਰੀ।
ਦਾਰੂ ਪੀਤੀ ਇਹਨਾਂ ਨੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਹਾਏ ਹਾਏ।
ਬਾਹਰ ਕੱਢੋ।
ਹਾਏ ਹਾਏ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਗਰੀਬਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਉਹਦੀ ਬਾਈਟ ਲਓ ਜੀ, ਉਹ ਬੰਦੇ ਨੇ ਚਪੇੜਾਂ ਮਾਰੀਆਂ ਲੇਡੀ ਦੇ। ਉਹ ਬੰਦੇ ਦਾ ਮੁਲਾਹਜ਼ਾ ਕਰਾਉਣਾ, ਉਹ ਬੰਦੇ ਦਾ ਮੁਲਾਹਜ਼ਾ ਹੋਊਗਾ।
ਸਾਰਾ
ਸਰ, ਤੁਸੀਂ ਬਹੁਤ ਰਿਸਪੈਕਟਡ ਹੋ, ਉਹ ਬੰਦੇ ਨੇ ਚਪੇੜ ਮਾਰੀ, ਉਹਨੂੰ ਬਾਹਰ ਕੱਢੋ।
ਸਾਰਾ ਤੇ ਦੇਖੋ, ਤੁਹਾਡੇ ਮੂਹਰੇ ਹੱਥ ਜੋੜਦੇ ਆ, ਸਾਡੀ ਭਰਜਾਈ ਨੂੰ
ਉਹਨੇ ਚਪੇੜ ਮਾਰੀ ਉਹਦੀ, ਉਹ ਬੰਦੇ ਨੇ, ਬੰਦੇ ਨੇ ਚਪੇੜ ਮਾਰੀ।
ਸਾਨੂੰ ਥੱਪੜ ਉਹ ਇੰਚਾਰਜ ਨੇ ਮਾਰੇ।
ਨਹੀਂ, ਇੰਚਾਰਜ ਸਾਹਿਬ, ਤੁਸੀਂ ਬਹੁਤ ਰਿਸਪੈਕਟਡ ਹੋ, ਉਹ ਬੰਦੇ ਨੇ ਜਨਾਨੀ ਨੇ ਚਪੇੜ ਮਾਰੀ।
ਗੁੰਡਾਗਰਦੀ ਹੋਈ।
ਉਹ ਬੰਦੇ ਨੇ ਬਾਈਟ ਲਓ ਜੀ, ਇਹਦਾ ਮੁਲਾਹਜ਼ਾ ਕਰਾਉਣਾ ਬਕਾਇਦਾ, ਇਹ ਬੰਦੇ ਦਾ ਮੁਲਾਹਜ਼ਾ ਹੋਊਗਾ ਬਕਾਇਦਾ।
ਗੁੰਡਾਗਰਦੀ ਹੋਈ।
ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ।
ਆ ਬੰਦਾ ਕਹਿ ਰਿਹਾ ਸੀ।
ਆਹ ਦੇਖੋ।
ਚਾਬੀ ਘੁਮਾਨੇ ਆ ਤੇਰੀ।
ਦੇਖੋ।
ਹਾਂ।
ਆਹ ਦੇਖੋ।
ਹੁਣ ਬੋਲ।
ਆਹ ਦੇਖੋ।
ਹੁਣ ਕਹਿ
ਦੇਖੋ।
ਆਹ ਦੇਖੋ।
ਆ ਪੁਲਿਸ ਵਾਲਾ ਗੁੰਡਾ, ਇਹ ਪੁਲਿਸ ਨਹੀਂ, ਇਹ ਗੁੰਡਾਗਰਦੀ ਆ। ਇਹਨੇ ਬਹੁਤ ਮਾਰਿਆ ਸਾਡੇ ਭਰਾ ਨੂੰ, ਬਹੁਤ ਮਾਰਿਆ, ਕੁੱਟੋ ਕੁੱਟ ਕੀਤਾ। ਸਾਡੀ ਭਰਜਾਈ ਨੂੰ ਚਪੇੜ ਮਾਰੀ ਤੁਸੀਂ।
ਆਹ ਦੇਖੋ ਬੰਦਾ।
ਆਹ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਕਰ ਰਿਹਾ।
ਬੋਲੇ।
ਹਾਂ, ਹਾਂ।
ਆ ਦੇਖੋ।
ਭਾਜੀ, ਤੁਸੀਂ ਤਾਂ ਸਾਡੀ ਵੀ ਲਾਜ ਨਹੀਂ ਰੱਖੀ, ਸਾਡੀ ਵੀ ਗਲਤ ਤਾਂ ਕਰਦੇ।
ਬਾਤ ਦੱਸ ਰਹੇ ਹੋ। ਆ ਬੰਦੇ ਨੇ ਵੀ ਦਾਰੂ ਪੀਤੀ।
ਤੁਸੀਂ ਸਾਡੇ ਨਾਲ ਗਲਤ ਤਾਂ ਕਰਦੇ। ਕੀ ਕਿਆ ਗੱਲਬਾਤ ਹੋਈ ਹੈ? ਤੁਸੀਂ ਸਾਨੂੰ ਵੀ ਆ ਕੇ ਪੈ ਗਏ।
ਤੈਨੂੰ ਪਤਾ ਕੀ ਹੋਇਆ?
ਕੀ ਫਿਰ ਦੱਸਦੇ ਨੇ ਸਹੀ।
ਜੋ ਵੀ ਹੋਇਆ ਮੈਨੂੰ ਕੀ ਹੋਇਆ? ਮੈਂ ਕਹਿੰਦਾ ਜੋ ਵੀ ਹੋਇਆ, ਤੁਸੀਂ ਦੋਨਾਂ ਤੇ ਕਾਰਵਾਈ ਕਰਦੇ।
ਨਹੀਂ ਪੁੱਛਿਆ।
ਤੁਸੀਂ ਸਾਨੂੰ ਕਿਉਂ ਮਾਰ ਕੁੱਟ ਕੀਤੀ?
ਤੁਸੀਂ ਚਪੇੜਾ ਮਾਰਨ ਲੱਗੇ, ਤੁਸੀਂ ਚਪੇੜਾ ਮਾਰੀਆਂ, ਤੁਸੀਂ ਚਪੇੜਾ ਮਾਰੀਆਂ ਸਰ।
ਉਹਨੇ ਸਾਡੀ ਭਰਜਾਈ ਨੂੰ ਮਾਰਿਆ।
ਉਹ ਸਰ।
ਨਹੀਂ ਆਣੇ, ਨਹੀਂ ਆਣੇ।
ਆਪਾਂ ਨੇ ਗੱਲ ਕਰਦੇ, ਅਸੀਂ ਐਕਸ ਕਾਉਂਸਲਰ, ਹਾਂ, ਅਸੀਂ ਐਕਸ ਕਾਉਂਸਲਰ ਆ।
ਧੱਕਾ ਕਰ ਰਹੀ ਆ। ਤੂੰ ਇੱਧਰ ਪੁਲਿਸ ਸਾਡੇ ਨਾਲ ਧੱਕਾ ਕਰਦੀ ਪਈ ਆ। ਆ ਦੇਖੋ ਬੰਦੇ ਦਾ ਐਟੀਟਿਊਡ। ਕੋਈ ਗੱਲ ਨਹੀਂ, ਆ ਦੇਖੋ ਸਾਡੇ ਪੁਲਿਸ ਵਾਲੇ ਸਾਨੂੰ ਡਰਾ ਰਿਹਾ, ਧਮਕਾ ਰਿਹਾ। ਉੱਤੋਂ ਤੁਸੀਂ ਕਹਿੰਦੇ ਕੀ ਕਰ ਲੂਗੇ?
ਇੱਧਰ ਆ ਯਾਰ, ਇੱਧਰ ਆ ਜਾ।
ਮੇਰਾ ਦੇਖੋ, ਇਹ ਸਰ ਦੇਖੋ ਬੋਲੀ ਬੰਦੇ।
ਸਰ, ਧੱਕਾ ਹੋਇਆ ਬਹੁਤ ਜ਼ਿਆਦਾ। ਨਹੀਂ ਘੱਟੋ ਘੱਟ ਸਾਨੂੰ ਪੁੱਛਦੇ। ਬ੍ਰਦਰ, ਤੁਸੀਂ ਮੈਨੂੰ ਪੁੱਛਣਾ ਚਾਹੀਦਾ ਸੀਗਾ। ਬਣਾਉਂਗਾ ਵੀਰੇ, ਬਣਾਉਂਗਾ, ਹਾਂ, ਬਣਾਉਂਗਾ, ਬਣਾਊਗਾ, ਬਣਾਊਗਾ।
ਆ ਗੁੰਡਾਗਰਦੀ ਦੇਖੀ ਆ ਇਹ ਸਰਕਾਰ, ਇਹ ਆਮ ਆਦਮੀ ਪਾਰਟੀ ਸਰਕਾਰ ਨੂੰ ਅਸੀਂ ਕਹਿੰਦੇ ਆ, ਇਹ ਗੁੰਡਾਗਰਦੀ ਕਰ ਰਹੇ ਅਸੀਂ
ਉਹ ਵੀ ਅਹੁਦੇਦਾਰ ਬੰਦੇ ਨੇ। ਅਹੁਦੇਦਾਰ ਬੰਦੇ ਨਾਲ ਗੱਲ ਕਰੋ।
ਕਰੇ
ਤੁਸੀਂ ਆ ਕੇ ਗਾਲਾਂ ਕੱਢਣ ਲੱਗੇ ਹੋ।
ਚਲੋ ਆ ਗਏ, ਕੋਈ ਨਹੀਂ।
ਬਾ ਗੱਲ ਯਾਰ ਰੱਖੀ।
ਕੋਈ ਗੱਲ ਨਹੀਂ।
ਹਾਂ ਵੀਰੇ, ਉਹ ਤੇਰਾ ਮਲਾਜਾ ਹੋਣਾ, ਮਲਾਜਾ।
ਮਲਾਜਾ ਕਰਾਉਣਾ।
ਤੇਰਾ ਮਲਾਜਾ ਹੋਣਾ।
ਮਲਾਜਾ ਕਰਾਵਾਂਗੇ, ਮਲਾਜਾ।
ਹਾਂ, ਇਹਦਾ ਮਲਾਜਾ ਹੋਊਗਾ।
ਕਰਾਵਾਂਗੇ ਅਸੀਂ।
ਵੀਰੇ, ਵੀਡੀਓ ਬਣਾਓ ਸਾਡੀ।
ਅੰਦਰ ਕੁੜੀ ਵੀ ਵਾੜੀ ਸੀ ਕੋਈ।
ਪੰਜਾਬ ਸਰਕਾਰ ਮੁਰਦਾਬਾਦ।
ਅਸਤਰ ਫੜ।
ਪੰਜਾਬ ਸਰਕਾਰ ਮੁਰਦਾਬਾਦ।
ਬੁਲਾ ਯਾਰ ਤੂੰ, ਆ ਬੰਦੇ ਨਹੀਂ ਆ ਰਹੇ ਆਪਣੇ।
ਆ ਰਹੇ, ਆ ਰਹੇ।
ਆ ਰਹੇ ਬੱਚ ਸਾਰੇ ਆਂਦੇ।
ਬਸ ਇਹ ਬੰਦੇ ਨੇ ਅੰਦਰ ਕੁੜੀ ਵੀ ਵਾੜੀ ਸੀ, ਪਤਾ ਨਹੀਂ ਕਿਹੜੀ ਵਾੜੀ ਸੀ।
ਸਾਰੇ ਧੱਕਾ ਕੀਤਾ ਇਹਨਾਂ ਨੇ। ਕੋਈ ਨਹੀਂ, ਉਹਦਾ ਪਤਾ ਲੱਗ ਜੂ।
ਆ ਦੇਖ ਲਓ, ਆ ਦੇਖ ਲਓ ਜੀ, ਫੇਰ ਮਾਰ ਰਿਹਾ।
ਆ ਦੇਖੋ, ਆ ਦੇਖ ਲਓ।
ਮੋੜ ਹੋ ਜਾਣਾ ਫਿਰ ਮੈਂ ਦੱਸ ਰਿਹਾ। ਫਿਰ ਇਹਨੂੰ ਲੈ ਜਾਓ ਪਰੇ, ਮੈਂ ਦੱਸ ਰਿਹਾ ਤੁਹਾਨੂੰ।
ਚੱਲ ਐਂ ਕਰ।
ਇਹਨੂੰ ਲੈ ਜਾਓ ਪਰੇ, ਮੈਂ ਦੱਸ ਰਿਹਾ।
ਮੇਰੇ ਘਰ ਦੀ
ਆ ਦੇਖੋ ਗੁੰਡਾਗਰਦੀ, ਆ ਦੇਖੋ ਗੁੰਡਾਗਰਦੀ, ਆ ਦੇਖੋ, ਆਦੀ ਅੱਖ ਵੀ ਪਾੜੀ ਮੁੰਡੇ ਦੇ ਅੰਦਰ, ਵੀਡੀਓ ਬਣਾਉਂਦਾ
ਅੰਦਰ। ਹੁਣ ਵੀ ਮਾਰਿਆ।
ਅਰੇ ਡਾਂਗ ਮਾਰੀ ਇਹਨੇ ਮੇਰੇ।
ਅੰਦਰ
ਕੁੜੀ ਆ ਬੋਲੀ, ਅੰਦਰ ਕੁੜੀ ਆ, ਕੁੜੀ ਆ ਅੰਦਰ।
ਇਹ ਗੁੰਡਾ ਬਾਹਰ ਕੱਢੋ, ਇਹ ਗੁੰਡਾ।
ਚਲੋ ਤੁਸੀਂ ਚਲੋ।
ਫੇਰ ਬਿਨਾਂ ਗਾਲਾਂ ਕੱਢ ਰਿਹਾ।
ਗੇਟ ਲਾਉਣ ਲੱਗੇ। ਦੇਖੋ ਗੁੰਡਾਗਰਦੀ।
ਆ ਦੇਖੋ ਜੀ।
ਅੰਦਰ ਕੁੜੀ ਆ, ਮੈਂ ਡਾਂਗਾ ਮਾਰੀਆਂ ਨੇ।
ਕਿੰਨੇ ਡਾਂਗਾ ਮਾਰੀਆਂ?
ਐਨੇ ਆਹੀ ਬੰਦੇ ਨੇ। ਅੰਦਰ ਕੁੜੀ ਆ ਬੋਲੀ। ਆ ਗੁੰਡਾਗਰਦੀ ਕਰਦਾ।
ਕੁੜੀ ਹੈਗੀ ਅੰਦਰ, ਕੁੜੀ ਹੈਗੀ ਆ, ਬਾਹਰ ਕੱਢੋ।
ਸਰ, ਮਾਹੌਲ ਖਰਾਬ ਹੋ ਜਾਣਾ, 400-500 ਬੰਦਾ ਆ ਜਾਣਾ, ਕੋਈ ਫਾਇਦਾ ਨਹੀਂ ਹੋਣਾ।
ਕੁੜੀ ਆ,
ਕਹੂੰਗਾ ਬਾਹਰ ਕੱਢ ਦੋ ਬਸ, ਮੈਂ ਦੱਸ ਰਿਹਾ ਬਸ। ਕੁੜੀ ਅੰਦਰ ਆ ਸਰ, ਕੋਈ ਕੁੜੀ ਅੰਦਰ ਆ? ਕੁੜੀ ਕੋਈ ਕੁੜੀ ਹੈਗੀ ਆ?
ਇਹਨੂੰ ਕਹੋ ਕੁੜੀ ਭਾਜੀ, ਕੁੜੀ ਆ ਅੰਦਰ।
ਕੁੜੀ ਆ ਅੰਦਰ, ਬਾਹਰ ਕੱਢੋ ਬਈ।
ਖਾਣ ਗਿਆ ਕਹਿੰਦਾ ਮੇਰੀ
ਸਰ, ਧਰਨਾ ਲੱਗ ਜਾਣਾ। ਤੁਸੀਂ ਵੀ ਪੀਤੀ ਹੋਈ ਆ ਮੁਲਾਜ਼ਮ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਸਾਰਾ ਕਰਾ ਲਾਂਗੇ।
ਇਹਨਾਂ ਨੇ ਵੀ ਪੀਤੀ ਹੋਈ ਆ ਸਰ, ਇਹਨਾਂ ਨੇ ਵੀ ਪੀਤੀ ਹੋਈ ਆ, ਇਹਨਾਂ ਨੇ ਵੀ ਪੀਤੀ ਹੋਈ ਆ।
ਇਹ ਥਾਣੇ ਜਾਊਗੀ ਤੁਹਾਡੀ ਘਰ ਵਾਲੀ।
ਹਾਂ, ਕਹਿੰਦਾ ਮੇਰੀ ਘਰ ਵਾਲੀ ਹੈ, ਘਰ ਵਾਲੀ ਥਾਣੇ ਜਾਊਗੀ, ਘਰ ਵਾਲੀ ਥਾਣੇ ਜਾਊਗੀ, ਘਰ ਵਾਲੀ ਥਾਣੇ ਜਾਊਗੀ, ਘਰ ਵਾਲੀ ਥਾਣੇ ਜਾਊਗੀ ਕਹਿੰਦਾ।
ਅੰਦਰ ਕੁੜੀ ਹੈਗੀ ਅੰਦਰ।
ਆ ਘਰ ਵਾਲੀ ਥਾਣੇ ਜਾਊਗੀ, ਘਰ ਵਾਲੀ ਕਹਿੰਦਾ ਥਾਣੇ ਜਾਊਗੀ, ਦੱਸੋ।
ਪਬਲਿਕ ਪ੍ਰਾਪਰਟੀ ਆ, ਤੁਸੀਂ ਰੋਕ ਨਹੀਂ ਸਕਦੇ।
ਭਾਜੀ, ਥਾਣੇ ਦੇ ਅੰਦਰ ਜਾਣ ਨੂੰ ਤੁਸੀਂ ਰੋਕ ਹੀ ਨਹੀਂ ਸਕਦੇ।
ਕੁੜੀ ਬਰੇ ਦੀ ਕੱਢਣਗੇ, ਧਿਆਨ ਰੱਖਿਓ। ਹਾਂ, ਅੰਦਰ ਕੁੜੀ ਅੰਦਰ ਵੀ, ਮੀਡੀਆ ਅੰਦਰ ਜਾ ਕੇ ਸਾਰੇ ਕਮਰੇ ਖੜੋ। ਹਾਂ, ਨਹੀਂ, ਨਹੀਂ, ਇਹ ਬੰਦਾ ਕੁੱਤੇ ਨੇ ਕੁੱਤੇ।
ਭਾਜੀ ਫੇਰ
ਆ ਤੁਹਾਡੇ ਸਾਹਮਣੇ ਹੀ ਨੇ।
ਉਹ ਕੁੜੀ ਗੇਟ ਖੜਕਾਉਂਦੀ ਪਈ ਯਾਰ ਅੰਦਰ।
ਕੋਈ ਕੁੜੀ ਗੇਟ ਖੜਕਾ ਰਹੀ ਆ, ਦੇਖੋ।
ਦੇਖੋ ਯਾਰ, ਚਲੋ ਭਾਈ, ਚਲੋ ਚਲੋ ਯਾਰ।
ਆ ਕਮਰੇ ਜੀ।
ਇੱਧਰ ਹੀ ਆ, ਬੋਲੋ ਚਲੋ।
ਹੈਲੋ, ਕੀ ਹੋ ਗਿਆ? ਦੱਸ ਕੀ ਹੋ ਗਿਆ? ਕੁੜੀ ਦੇਖੀ ਮੈਂ ਅਗਲੀ ਨੂੰ ਕੀ ਹੋ ਗਿਆ?
ਵੀਰੇ, ਮੇਰੀ ਗੱਲ ਸੁਣੋ।
ਕੀ ਹੋ ਗਿਆ?
ਉਹ ਕੁੜੀ ਕੋਈ ਨਹੀਂ ਹੈਗੀ।
ਕੀ ਹੋ ਗਿਆ ਫਿਰ? ਕੀ ਹੋ ਗਿਆ? ਕੋਈ ਵਧਾਈ ਦੇਣ ਵੀ ਆ ਸਕਦਾ ਆਪਾਂ ਨੂੰ? ਦੱਸੋ, ਤੁਸੀਂ ਦੱਸੋ, ਤੁਸੀਂ ਦੱਸੋ, ਕੋਈ ਵਧਾਈ ਦੇਣ ਵੀ ਆ
ਭਾਈ, ਤੁਸੀਂ ਡਰਿੰਕ ਕੀਤੀ ਹੋਈ ਹੈ? ਤੁਸੀਂ ਡਰਿੰਕ ਕੀਤੀ ਭਾਜੀ? ਤੁਸੀਂ 100% ਕੀਤੀ ਡਰਿੰਕ। ਤੁਹਾਡੇ ਤੋਂ ਹਵਾੜ ਆ ਰਹੀ ਭਾਈ, ਸਮੈਲ ਆ ਰਹੀ ਤੁਹਾਡੇ।
ਮੀਡੀਆ ਪਰਸਨ ਨੂੰ
ਫਿਰ ਤੁਸੀਂ ਕੋਆਪਰੇਟ ਕਿਉਂ ਨਹੀਂ ਕਰ ਰਹੇ? ਤੁਸੀਂ ਤਾਲਾ ਖੋਲੋ, ਅਸੀਂ ਕੋਆਪਰੇਟ ਕਰੋ। ਤਾਲਾ ਖੋਲੋ, ਖੋਲੋ ਤਾਲਾ। ਤੁਸੀਂ ਮੀਡੀਆ ਵਾਲੇ ਕੋਆਪਰੇਟ ਕਰੋ ਨਾ ਫਿਰ ਭਾਜੀ।
ਇਹ ਮਾਲ ਮਹਿਕਮੇ ਦਾ ਹੈ।
ਜਸਟ ਅ ਸੈਕਿੰਡ ਭਾਜੀ, ਪਲੀਜ਼ ਟੱਚ ਨਹੀਂ ਕਰਨਾ ਭਾਜੀ, ਟੱਚ ਨਹੀਂ ਕਰਨਾ ਭਾਜੀ। ਕੋਆਪਰੇਟ ਕਰੋ ਜੇ ਤੁਸੀਂ ਜੈਂਟਲਮੈਨ ਦੀ ਤਰ੍ਹਾਂ ਕੋਆਪਰੇਟ ਕਰੋ। ਤਾਲਾ ਖੋਲੋ ਭਾਜੀ। ਹੱਥ ਆ ਲੋ।